ਨਮਸਕਾਰ, ਅੱਜ ਅਸੀਂ ਦੇਖਾਂਗੇ Waheguru Mantar ਦਾ ਅਰਥ। ਇਹ ਭਾਈ ਗੁਰਦਾਸ ਜੀ ਦੀ ਬਾਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ। ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਜੁਗ ਸਤਿਗੁਰ ਵਾਸਦੇਵ ਵਾਵਾ ਵਿਸਨਾ ਨਾਮ ਜਪਾਵੇ। ਸਤਿਜੁਗ ਜਿਹੜਾ ਇਸ ਚਤੁਰਯੁਗੀ ਦਾ ਪਹਿਲਾ ਯੁੱਗ ਸੀ ਸਤਿਜੁਗ, ਉਹਦੇ ਵਿੱਚ ਜਿਹੜੇ ਸੱਤ ਚਿੱਤ ਵਾਲੇ ਜਿਹੜੇ ਮਹਾਂਪੁਰਖ ਨੇ, ਸਤਿਗੁਰ ਸੱਤ ਚਿੱਤ ਵਾਲੇ ਜਿਹੜੇ ਮਹਾਂਪੁਰਖ ਨੇ, ਉਹਨਾਂ ਨੇ ਵਾਸੁਦੇਵ ਭਗਵਾਨ ਸ਼੍ਰੀ ਹਰੀ ਦੇ ਵਾਮਨ ਅਵਤਾਰ ਨੂੰ ਮਹੱਤਤਾ ਦਿੱਤੀ ਹੈ ਤੇ ਵਾਹਿਗੁਰੂ ਸ਼ਬਦ ਦੇ ਵਿੱਚ ਜਿਹੜਾ ਵਾਵਾ ਅੱਖਰ ਹੈ ਉਹ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਦਾ ਨਾਮ ਜਪਾਉਂਦਾ ਹੈ। ਦੁਆਪਰ ਸਤਿਗੁਰ ਹਰੀ ਕ੍ਰਿਸ਼ਨ ਹਾਹਾ ਹਰ ਹਰ ਨਾਮ ਜਪਾਵੇ। ਦੁਆਪਰ ਦੂਸਰਾ ਯੁੱਗ ਹੈ ਜਿਹੜਾ ਚਤੁਰਯੁਗੀ ਦਾ, ਉਹਦੇ ਵਿੱਚ ਜਿਹੜੇ ਸੱਚੇ ਚਿੱਤ ਵਾਲੇ ਜਿਹੜੇ ਮਹਾਂਪੁਰਖ ਨੇ ਉਹਨਾਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਨਾਮ ਨੂੰ ਮਹੱਤਤਾ ਦਿੱਤੀ ਹੈ ਤੇ ਵਾਹਿਗੁਰੂ ਅੱਖਰ ਦੇ ਵਿੱਚ ਜਿਹੜਾ ਹਾਹਾ ਅੱਖਰ ਹੈ ਉਹ ਭਗਵਾਨ ਸ਼੍ਰੀ ਹਰੀ ਕ੍ਰਿਸ਼ਨ ਜੀ ਦੇ ਹਰੀ ਨਾਮ ਨੂੰ ਜਪਾਉਂਦਾ ਹਰ ਹਰ। ਤ੍ਰੇਤੇ ਸਤਿਗੁਰ ਰਾਮ ਜੀ ਰਾਰਾ ਰਾਮ ਜਪੇ ਸੁਖ ਪਾਵੇ। ਤ੍ਰੇਤਾ ਜਿਹੜਾ ਤੀਸਰਾ ਯੁੱਗ ਹੈ ਉਹਦੇ ਵਿੱਚ ਜਿਹੜੇ ਸੱਤ ਚਿੱਤ ਵਾਲੇ ਜਿਹੜੇ ਸੱਚੇ ਚਿੱਤ ਵਾਲੇ ਮਹਾਂਪੁਰਖ ਨੇ ਉਹਨਾਂ ਨੇ ਰਾਮ ਜੀ ਨੂੰ ਮਹੱਤਤਾ ਦਿੱਤੀ ਹੈ ਤੇ ਵਾਹਿਗੁਰੂ ਅੱਖਰ ਦੇ ਵਿੱਚ ਜਿਹੜਾ ਰਾਰਾ ਅੱਖਰ ਹੈ, ਵਾਹਿਗੁਰੂ ਸ਼ਬਦ ਦੇ ਵਿੱਚ ਜਿਹੜਾ ਰਾਰਾ ਅੱਖਰ ਹੈ ਉਹ ਰਾਮ ਜੀ ਨੂੰ ਜਪਾਉਂਦਾ ਤੇ ਜਿਹੜਾ ਰਾਮ ਜੀ ਨੂੰ ਜਪਦਾ ਉਹ ਸੁੱਖ ਪਾਉਂਦਾ। ਕਲਯੁਗ ਨਾਨਕ ਗੁਰ ਗੋਬਿੰਦ ਗੱਗਾ ਗੋਬਿੰਦ ਨਾਮ ਅਲਾਵੇ। ਕਲਯੁਗ ਜਿਹੜਾ ਹੁਣ ਯੁੱਗ ਚੱਲਦਾ ਪਿਆ ਹੈ, ਚੌਥਾ ਤੇ ਆਖਰੀ ਯੁੱਗ ਇਸ ਚਤੁਰਯੁਗੀ ਦਾ, ਉਹਦੇ ਵਿੱਚ ਬਾਬਾ ਨਾਨਕ ਨੇ, ਗੁਰੂ ਨਾਨਕ ਦੇਵ ਜੀ ਨੇ ਗੋਬਿੰਦ ਨਾਮ ਜਿਹੜਾ ਹੈ, ਗੋਬਿੰਦ ਦੋ ਅੱਖਰਾਂ ਤੋਂ ਮਿਲ ਕੇ ਬਣਿਆ, ਗੋ ਤੇ ਵਿੰਦ। ਗੋ ਮੀਨਸ ਗਾਵਾਂ, ਵਿੰਦ ਮੀਨਸ ਪਾਲਣ ਕਰਨ ਵਾਲਾ, ਜਿਹੜਾ ਗਾਵਾਂ ਦੀ ਪਾਲਣ ਕਰਨ ਵਾਲਾ ਨੇ ਗੋਬਿੰਦ, ਭਗਵਾਨ ਸ਼੍ਰੀ ਹਰਿ ਕ੍ਰਿਸ਼ਨ ਜੀ ਦੇ ਬਾਰੇ ਕਿਹਾ ਹੈ। ਤੇ ਬਾਬੇ ਨਾਨਕ ਨੇ ਕਲਯੁਗ ਦੇ ਵਿੱਚ ਭਗਵਾਨ ਸ਼੍ਰੀ ਹਰਿ ਕ੍ਰਿਸ਼ਨ ਜੀ ਦੇ ਨਾਮ ਨੂੰ ਮਹੱਤਤਾ ਦਿੱਤੀ ਹੈ ਤੇ ਜਿਹੜਾ ਵਾਹਿਗੁਰੂ ਦੇ ਵਿੱਚ ਗੱਗਾ ਅੱਖਰ ਹੈ ਉਹ ਗੋਬਿੰਦ ਭਗਵਾਨ ਸ਼੍ਰੀ ਹਰਿ ਕ੍ਰਿਸ਼ਨ ਜੀ ਦੇ ਨਾਮ ਨੂੰ, ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਮ ਦਾ ਪ੍ਰਕਾਸ਼ ਕਰਦਾ ਹੈ। ਚਾਰੇ ਜਾਗੇ ਚੌ ਜੁਗੀ ਪੰਚਾਇਣ ਵਿੱਚ ਜਾਏ ਸਮਾਵੇ। ਜਦੋਂ ਇਸ ਚੌ ਜੁਗੀ ਦੇ ਵਿੱਚ, ਚਾਰੇ ਯੁੱਗਾਂ ਦੇ ਵਿੱਚ ਜਿਹੜੇ ਚਾਰ ਅਵਤਾਰ ਹੋਏ ਨੇ, ਉਹ ਜਦੋਂ ਬੰਦੇ ਦੇ ਅੰਦਰ ਜਿਹੜੇ ਚਾਰ ਨਾਮ ਦੇ ਨਾਲ ਇਹ ਜਿਹੜੇ ਚਾਰ ਵਾਵਾ ਹਾਹਾ ਗੱਗਾ ਤੇ ਰਾਰਾ ਜਿਹੜੇ ਵਾਹਿਗੁਰੂ ਦੇ ਵਿੱਚ, Waheguru Mantar ਦੇ ਵਿੱਚ ਜਿਹੜੇ ਚਾਰ ਅੱਖਰ ਨੇ, ਉਹ ਜਦੋਂ ਬੰਦੇ ਦੇ ਅੰਦਰ, ਇੱਕ ਮਨੁੱਖ ਦੇ ਅੰਦਰ ਜਾਗ ਜਾਂਦੇ ਨੇ, ਤਦ ਕੀ ਹੁੰਦਾ? ਪੰਚਾਇਣ ਵਿੱਚ ਜਾਇ ਸਮਾਵੇ। ਉਹ ਮਨੁੱਖ ਜਿਹੜਾ ਹੈ, ਜਿਹੜੇ ਪੰਜ ਤੱਤ ਜਿਨ੍ਹਾਂ ਤੋਂ ਮਿਲ ਕੇ ਮਨੁੱਖੀ ਸਰੀਰ ਬਣਿਆ, ਪੰਜ ਤੱਤ ਅੱਗ, ਧਰਤੀ, ਜਲ, ਆਕਾਸ਼ ਤੇ ਹਵਾ, ਉਹਨਾਂ ਦੇ ਵਿੱਚ ਵਾਪਸ ਜਾ ਕੇ ਲੀਨ ਹੋ ਜਾਂਦਾ, ਸਮਾ ਜਾਂਦਾ। ਚਾਰੋਂ ਅਛਰ ਇੱਕ ਕਰੇ ਵਾਹਿਗੁਰੂ ਜਪ ਮੰਤਰ ਜਪਾਵੇ। ਇਹਨਾਂ ਚਾਰੇ ਅੱਖਰਾਂ ਨੂੰ, ਵਾਵਾ, ਹਾਹਾ, ਗੱਗਾ ਤੇ ਰਾਰਾ, ਚਾਰੇ ਅੱਖਰਾਂ ਨੂੰ ਇੱਕ ਕਰਕੇ ਹੀ ਵਾਹਿਗੁਰੂ ਮੰਤਰ ਦਾ ਜਾਪ ਕੀਤਾ ਜਾਂਦਾ ਹੈ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੇ। ਤੇ ਜਿਹੜਾ ਮਨੁੱਖ ਇਸ ਮੰਤਰ ਦਾ, ਇਸ ਵਾਹਿਗੁਰੂ ਮੰਤ੍ਰ ਦਾ ਜਾਪ ਕਰਦਾ, ਉਹ ਜਿਸ ਅਕਾਲ ਪੁਰਖ ਤੋਂ, ਜਿਸ ਪਰਮਾਤਮਾ ਤੋਂ ਉਪਜਿਆ ਹੈ, ਵਾਪਸ ਉੱਥੇ ਹੀ ਜਾ ਕੇ ਸਮਾ ਜਾਂਦਾ ਹੈ। ਧੰਨਵਾਦ।